ਇਹ ਜਹਾਜ਼ ਇੰਗਲੈਂਡ ਨੇ ਤਿਆਰ ਕੀਤਾ ਸੀ, ਇਹਨੂੰ ਟਾਈਗਰ ਮੌਥ ਕਹਿੰਦੇ ਆ। australia ਦੇ ਪਹਿਲੇ ਪਾਇਲਟ ਆ ਜਿਹੜੇ ਇੱਥੇ ਟ੍ਰੇਨਡ ਹੋਏ ਆ। ਤੇ ਇਹ ਜਹਾਜ਼ ਜਿਹੜਾ ਵਾ ਇੰਗਲੈਂਡ ਨੇ ਵਰਲਡ ਵਾਰ 2 ਨੂੰ ਮੱਦੇ ਜਿਹੜੇ ਨਜ਼ਰ ਰੱਖਦਿਆਂ ਹੋਇਆਂ ਇਸ ਟ੍ਰੇਨਰ ਜਹਾਜ਼ਾਂ ਨੂੰ ਜਿਹੜਾ ਤਿਆਰ ਕੀਤਾ ਸੀ। ਇਹ ਜਹਾਜ਼ ਜਿਹੜੇ australia ਦੇ ਕਿਸਾਨ ਆ, ਉਹਨਾਂ ਨੇ ਇਸ ਜਹਾਜ਼ ਦੀ ਵਰਤੋਂ ਕੀਤੀ ਆ ਸਪਰੇਅ ਕਰਨ ਵਾਸਤੇ। ਇਸ ਜਹਾਜ਼ ਨਾਲ ਜੁੜੀ ਹੋਈ ਇੱਕ ਦਿਲਚਸਪ ਹੋਰ ਗੱਲ ਆ ਵੀ ਦੱਸਦੇ ਆ ਵੀ ਇਹਦੀ ਕੋਈ ਬ੍ਰੇਕ ਹੈ ਨਹੀਂ ਗੀ। ਸੋ ਇਹ ਜਿਹੜਾ ਜਹਾਜ਼ ਇੰਗਲੈਂਡ ਨੇ 1931 ਦੇ ਦਹਾਕੇ 'ਚ ਬਣਾਇਆ। ਹਾਂਜੀ, ਕਿਵੇਂ ਹੋ ਸਾਰੇ? ਅਸੀਂ ਅੱਜ ਪਹੁੰਚੇ ਹਾਂ Perth air force museum ਦੇ ਵਿੱਚ। ਸੋ ਤੁਹਾਨੂੰ ਅਸੀਂ ਅੱਜ ਇੱਥੇ ਇੱਕ ਜਹਾਜ਼ ਦਿਖਾਉਂਦੇ ਹਾਂ ਜਿਹਨੂੰ ਇੰਗਲੈਂਡ ਨੇ ਤਿਆਰ ਕੀਤਾ ਤੇ ਉਹਨੂੰ ਕਿੱਦਾਂ ਆਰਮੀ ਨੇ ਤੇ ਉਸ ਤੋਂ ਬਾਅਦ ਸਿਵਲੀਅਨ ਨੇ ਕਿੱਦਾਂ ਯੂਜ਼ ਕੀਤਾ। ਸੋ ਤੁਹਾਨੂੰ ਉਹ ਜਹਾਜ਼ ਦਿਖਾਉਂਦੇ ਹਾਂ। ਸੋ ਪਲੀਜ਼ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਜਿੰਨੀ ਵੀ ਸਾਨੂੰ ਜਾਣਕਾਰੀ ਮਿਲੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਆਓ ਵੀਡੀਓ ਨਾਲ ਮਾਰੀਏ ਝਾਤੀ। ਹਾਂਜੀ, ਇਹ ਜਹਾਜ਼ ਇੰਗਲੈਂਡ ਨੇ ਤਿਆਰ ਕੀਤਾ ਸੀ, ਇਹਨੂੰ ਟਾਈਗਰ ਮੌਥ ਕਹਿੰਦੇ ਆ। DH-82A ਨਾਂ ਦਾ ਇਹ ਜਿਹੜਾ ਜਹਾਜ਼ ਆ, ਇਹ ਤਿਆਰ ਕੀਤਾ ਗਿਆ ਇੰਗਲੈਂਡ ਵੱਲੋਂ, ਪਹਿਲਾ ਜਹਾਜ਼। ਇਹ ਉਹਦੀ ਹਿਸਟਰੀ ਲੱਗੀ ਹੋਈ ਆ। 2 ਸੀਟਰ ਨਾਂ ਦਾ ਇਹ ਜਿਹੜਾ ਜਹਾਜ਼ ਹੈ, ਟ੍ਰੇਨਰ ਜਹਾਜ਼ ਆ। ਤੁਸੀਂ ਉਹਦੀ ਹਿਸਟਰੀ ਤੇ ਨਿਗਾਹ ਮਾਰ ਸਕਦੇ ਆ। ਸੋ ਉਸ ਤੋਂ ਬਾਅਦ ਮੈਂ ਤੁਹਾਨੂੰ ਪੂਰੀ ਗੱਲ ਫਿਰ ਵੀ ਐਕਸਪਲੇਨ ਕਰੂੰਗਾ। ਠੀਕ ਆ ਜੀ। ਤੇ ਇਹ australia ਦੇ ਪਹਿਲੇ ਪਾਇਲਟ ਆ ਜਿਹੜੇ ਇੱਥੇ ਟ੍ਰੇਨਡ ਹੋਏ ਆ। ਸੋ ਉਹਨਾਂ ਦਾ ਲਿਖਿਆ ਹੋਇਆ ਨਾਲ ਵੇਰਵਾ। ਹਾਂਜੀ, ਤੇ ਹੁਣ ਤੁਹਾਨੂੰ ਜਿਹੜੀ ਆ ਜਹਾਜ਼ ਦੀ ਜਿਹੜੀ ਆ ਉਹ ਝਾਤੀ ਮਰਾਉਣ ਲੱਗਾ। ਇਹ ਆ ਪ੍ਰੋਪਰ ਜਹਾਜ਼ ਯੈਲੋ ਰੰਗ ਦਾ, ਤੁਸੀਂ ਦੇਖ ਸਕਦੇ ਆ। ਤੇ ਇਹ ਜਹਾਜ਼ ਜਿਹੜਾ ਵਾ ਇੰਗਲੈਂਡ ਨੇ ਵਰਲਡ ਵਾਰ 2 ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਇਸ ਟ੍ਰੇਨਰ ਜਹਾਜ਼ਾਂ ਨੂੰ ਜਿਹੜਾ ਤਿਆਰ ਕੀਤਾ ਸੀ। ਸੋ ਇਹ ਜਹਾਜ਼ ਜਿਹੜੇ ਆ ਇਹ ਪਹਿਲਾਂ ਇੰਗਲੈਂਡ ਦੇ ਵਿੱਚ ਵਰਤੇ ਗਏ ਤੇ ਉਸ ਤੋਂ ਬਾਅਦ ਇਹ ਜਿਹੜੇ ਜਹਾਜ਼ ਆ ਲਗਭਗ ਇਹਨੇ ਹੋਰ ਜਿਹੜੇ ਆ 9000 ਜਹਾਜ਼ ਹੋਰ ਬਿਲਡ ਕੀਤਾ। ਬਿਲਡ ਕਰਕੇ ਤੇ ਇਹਨੂੰ australia ਦੇ ਨੂੰ ਦਿੱਤਾ। ਤੇ australia ਦੇ ਵਿੱਚ ਇਹਨਾਂ ਜਹਾਜ਼ਾਂ ਦੇ ਉੱਤੇ ਲੋਕਾਂ ਨੇ ਜਿਹੜੀ ਆ ਟ੍ਰੇਨਿੰਗ ਲਈ ਆ, ਲਾਇਸੈਂਸ ਲਏ ਆ। ਬਹੁਤ ਹੀ ਜਿਹੜਾ ਇਹ ਕਾਰਗਰ ਜਿਹੜਾ ਜਹਾਜ਼, ਜਿਹਨੂੰ ਕਹਿੰਦੇ ਆ ਵੀ ਇੰਗਲੈਂਡ ਦਾ ਸਕਸੈਸਫੁਲ ਜਹਾਜ਼, ਟ੍ਰੇਨਰ ਜਹਾਜ਼ ਜਿਹੜਾ ਇਹ ਬਣਿਆ। ਤੇ ਆਹ ਤੁਸੀਂ ਦੇਖ ਸਕਦੇ ਆ। ਤੇ ਤੁਹਾਨੂੰ ਮੈਂ ਥੋੜ੍ਹਾ ਨੇੜੇ ਕਰਕੇ ਫੋਟੋ ਦਿਖਾਉਣਾ। ਆਹ ਦੇਖੋ, ਇੱਕ ਜਿਹੜਾ ਪ੍ਰੋਪਰ ਇੰਸਟਰਕਟਰ ਆ ਤੇ ਦੂਜਾ ਟ੍ਰੇਨਰ ਵਾਸਤੇ ਬੈਠਣ ਨੂੰ ਸੀਟ ਬਣੀ ਹੋਈ ਆ, ਕਿਉਂਕਿ ਇਹ 2 ਸੀਟਰ ਜਿਹੜਾ ਜਹਾਜ਼ ਆ। ਸੋ ਆਜੋ ਘੁੰਮ ਕੇ ਫਿਰ ਹੋਰ ਤਰ੍ਹਾਂ ਪੂਰੀ ਤਰ੍ਹਾਂ ਦੇਖਦੇ ਹਾਂ। ਇਹ ਯੈਲੋ ਰੰਗ ਦਾ ਪ੍ਰੋਪਰ ਜਹਾਜ਼ ਆ, ਆਪਣੇ ਪਰਥ ਮਿਊਜ਼ੀਅਮ ਦੇ ਵਿੱਚ ਲੱਗਾ ਹੋਇਆ ਵਾ।
ਤੇ ਆਜੋ ਘੁੰਮ ਕੇ ਇੱਕ ਵਾਰੀ ਪ੍ਰੋਪਰ ਤੁਹਾਨੂੰ ਇਹ ਜਹਾਜ਼ ਦੀ ਸਾਰੀ ਗੱਲਬਾਤ ਦਿਖਾਉਂਦੇ ਆ। ਸੋ ਇਹ ਇੰਗਲੈਂਡ ਦਾ ਬਣਿਆ ਹੋਇਆ ਜਿਹੜਾ ਜਹਾਜ਼ ਆ ਤੇ ਪਰਥ ਮਿਊਜ਼ੀਅਮ ਦੇ ਵਿੱਚ ਅੱਜ ਵੀ ਜਿਹੜਾ ਇਹ ਲੋਕਾਂ ਵਾਸਤੇ ਦੇਖਣ ਨੂੰ, ਜਾਣਕਾਰੀ ਦੇਣ ਵਾਸਤੇ ਇਹ ਰੱਖਿਆ ਹੋਇਆ ਵਾ। ਸੋ ਆਜੋ ਅੱਗੇ ਚੱਲਦੇ ਹਾਂ। ਆਹ ਦੇਖੋ, ਟਾਈਗਰ ਮੌਥ ਦੀ ਥੋੜ੍ਹੀ ਜਿਹੀ australia ਦੀ ਹਿਸਟਰੀ ਆ। 10,882 ਆਸਟ੍ਰੇਲੀਅਨ ਲੋਕਾਂ ਨੇ ਇੱਥੋਂ ਜਿਹੜਾ ਲਾਇਸੈਂਸ ਲਿਆ ਵਾ। ਤੇ ਆਹ ਦੇਖੋ, ਇਹ ਜਿਹੜਾ ਇੰਜਣ ਸੀ, ਆਹ ਦੱਸਦੇ ਆ ਕਿ ਇਹ ਪਹਿਲਾ ਇੰਜਣ ਸੀ ਜਿਹੜਾ ਇੰਗਲੈਂਡ ਤੋਂ ਜਦੋਂ ਨਾਲ ਜਹਾਜ਼ ਆਏ ਆ, ਕੋਈ 900 ਹਜ਼ਾਰ ਕੁ ਦੇ ਕਰੀਬ ਜਿਹੜੇ ਜਹਾਜ਼ ਆਏ ਆ, ਉਹਨਾਂ 'ਚ ਇੰਜਣ ਲੱਗੇ ਹੋਏ ਸੀ। ਉਸ ਤੋਂ ਬਾਅਦ australia ਨੇ ਇੰਜਣ ਜਿਹੜੇ ਇਹਦੇ ਵਿੱਚ ਦੁਬਾਰਾ ਇਹਨੂੰ ਅਸੈਂਬਲ ਕਰਕੇ, ਨਵੇਂ ਇੰਜਣ ਅਸੈਂਬਲ ਕਰਕੇ ਨਵੇਂ ਜਿਹੜੇ ਇੰਜਣ ਇਹ 'ਚ ਇੰਸਟਾਲ ਕੀਤੇ ਆ। ਸੋ ਉਹ ਜਿਹੜੇ ਇੰਜਣ ਆ, ਉਸ ਤੋਂ ਬਾਅਦ ਉਹ ਆਮ ਸਿਵਲੀਅਨ ਲੋਕਾਂ ਨੂੰ ਜਿਹੜੇ ਜਿਹੜੇ ਜਹਾਜ਼ ਆ ਉਹਨਾਂ ਨੇ ਖਰੀਦ ਲਏ ਆ ਜਦੋਂ ਇੰਜਣ ਚੇਂਜ ਹੋ ਗਿਆ। ਫਿਰ ਇਹ ਦੇਖੋ ਦਿਲਚਸਪ ਗੱਲ ਆ, ਇਹ ਜਹਾਜ਼ ਜਿਹੜੇ australia ਦੇ ਕਿਸਾਨ ਆ ਉਹਨਾਂ ਨੇ ਇਸ ਜਹਾਜ਼ ਦੀ ਵਰਤੋਂ ਕੀਤੀ ਆ ਸਪਰੇਅ ਕਰਨ ਵਾਸਤੇ ਆਪਣੀਆਂ ਫਸਲਾਂ ਨੂੰ, ਕਿਉਂਕਿ australia ਦੇ ਕੋਲ ਰਕਬਾ ਬਹੁਤ ਜ਼ਿਆਦਾ ਵਾ ਤੇ ਉਹਨੂੰ ਸਪਰੇਅ ਕਰਨ ਦਾ ਮੁਸ਼ਕਲ ਕੰਮ ਸੀ ਬਹੁਤ ਜ਼ਿਆਦਾ। ਇਸ ਜਹਾਜ਼ ਦੇ ਨਾਲ australia ਦੇ ਕਿਸਾਨਾਂ ਨੇ ਜਿੱਥੇ ਇਸ ਤੋਂ ਜਹਾਜ਼ ਜਿਹੜਾ ਉਡਾਉਣਾ ਸਿੱਖਿਆ, ਟ੍ਰੇਨਿੰਗ ਲਈ ਆ, ਤੇ ਉਸ ਤੋਂ ਬਾਅਦ ਉਹਨਾਂ ਨੇ ਇਸ ਜਹਾਜ਼ ਨੂੰ ਆਪਣੀ ਕਿਸਾਨੀ ਦੇ ਵਿੱਚ ਜਿਹੜੀ ਵਰਤੋਂ 'ਚ ਲਿਆਂਦਾ। ਆਪਣੀਆਂ ਸਪਰੇਆਂ, ਫਸਲਾਂ ਨੂੰ ਸਪਰੇਆਂ ਕਰਨ ਵਾਸਤੇ ਇਸ ਜਹਾਜ਼ ਦੀ ਵਰਤੋਂ ਕੀਤੀ ਗਈ ਆ। ਇਸ ਜਹਾਜ਼ ਨਾਲ ਜੁੜੀ ਹੋਈ ਇੱਕ ਦਿਲਚਸਪ ਹੋਰ ਗੱਲ ਆ ਵੀ ਦੱਸਦੇ ਆ ਵੀ ਇਹਦੀ ਕੋਈ ਬ੍ਰੇਕ ਹੈ ਨਹੀਂ ਗੀ, ਇਹ ਬਿਲਕੁਲ ਕੱਚਿਆਂ ਰਾਹਾਂ 'ਤੇ ਉਤਰਦਾ ਵਾ। ਤੇ ਉਹਦਾ ਕਾਰਨ ਆ ਕਿ ਇਹਦੇ ਪਿੱਛੇ ਆਓ ਦੇਖਿਓ, ਆਮ ਜਹਾਜ਼ਾਂ ਦੇ ਮਗਰ ਇੱਕ ਟਾਇਰ ਹੁੰਦਾ, ਇਹਦੇ ਪਿੱਛੇ ਕੋਈ ਟਾਇਰ ਨਹੀਂ। ਉਹ ਇੱਕ ਬਾਰ ਜਿਹੀ ਲੱਗੀ ਹੋਈ, ਤੁਸੀਂ ਖੁੱਭੀ ਹੋਈ ਸਰੀਆ ਦੇਖ ਸਕਦੇ ਕਿੱਲ ਵਰਗਾ, ਉਹ ਕਿੱਲ ਆ, ਉਹਦੇ ਸਿਰ 'ਤੇ ਹੀ ਇਹ ਜਿਹੜਾ ਜਹਾਜ਼ ਆ ਰੁਕਦਾ ਵਾ। ਉਹਦੇ ਸਿਰ 'ਤੇ ਉਹਦੇ ਕਰਕੇ ਜਹਾਜ਼ ਰੁਕਦਾ। ਕੱਚਿਆਂ ਰਾਹਾਂ ਦੇ ਉੱਪਰ ਜਹਾਜ਼ ਨੂੰ ਉਤਾਰਦੇ ਆ, ਹੌਲੀ ਹੌਲੀ ਘਿਸੜ ਘਿਸੜ ਕੇ ਜਿਹੜਾ ਉਹ ਸਰੀਆ ਮਿੱਟੀ 'ਚ ਖੁੱਭਦਾ ਵਾ ਤੇ ਉਹ ਜਹਾਜ਼ ਨੂੰ ਹੌਲੀ ਕਰਨ ਦੇ ਵਿੱਚ ਤੇ ਰੋਕਣ ਦੇ ਵਿੱਚ ਮਦਦ ਕਰਦਾ ਵਾ। ਸੋ ਇਹ ਜਿਹੜਾ ਜਹਾਜ਼ ਇੰਗਲੈਂਡ ਨੇ 1931 ਦੇ ਦਹਾਕੇ 'ਚ ਬਣਾਇਆ, ਆਪਣੇ ਵਰਲਡ ਵਾਰ 2 ਦੀਆਂ ਜਿਹੜੀਆਂ ਮਤਲਬ ਆਪਣੀਆਂ ਜਿਹੜੀ ਵਾਰ ਆ ਉਹਨੂੰ ਧਿਆਨ 'ਚ ਰੱਖ ਕੇ ਆਪਣੇ ਪਾਇਲਟਾਂ ਨੂੰ ਜਿਹੜੀ ਆਪਣੀ ਹੈਗੀ ਆ ਉਹ ਟ੍ਰੇਨਿੰਗ ਦਿੱਤੀ ਇਹਦੇ ਉੱਤੇ। ਸੋ ਉਸ ਤੋਂ ਬਾਅਦ ਆਸਟ੍ਰੇਲੀਅਨ 10,882 ਆਸਟ੍ਰੇਲੀਅਨ ਇੱਥੇ ਲਾਇਸੈਂਸ ਲੈ ਚੁੱਕੇ ਆ ਤੇ ਉਸ ਸਮੇਂ ਦੌਰਾਨ। ਸੋ ਇਹ ਆ ਆਪਣਾ ਟਾਈਗਰ ਮੋਥ ਨਾਂ ਦਾ ਜਹਾਜ਼ ਇੰਗਲੈਂਡ ਦਾ ਜਿਹੜਾ ਬਣਿਆ ਤੇ ਆਰਮੀ ਤੋਂ ਲੈ ਕੇ australia ਦੇ ਕਿਸਾਨਾਂ ਤੱਕ ਇਸ ਜਹਾਜ਼ ਦੀ ਜਿਹੜੀ ਆ ਵਰਤੋਂ ਹੋਈ ਆ। ਸੋ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਕੋਸ਼ਿਸ਼ ਕਰਾਂਗੇ ਦਿਲਚਸਪ ਲੈ ਕੇ ਤੁਹਾਡੇ ਲਈ ਆਈਏ। ਜੇ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਆਪਣੇ ਵਿਚਾਰ ਦਿਓ। ਤੇ thank you video watch ਕਰਨ ਲਈ ਤੇ thank you. ਮੈਂ ਬਾਗੀ ਸਿੱਧੂ, hanji Punjab channel ਤੋਂ ਫਿਰ ਤੁਹਾਡਾ ਇੱਕ ਵਾਰ ਧੰਨਵਾਦ ਕਰਦਾ ਹਾਂ। ਰੱਬ ਰਾਖਾ।